ਇੱਕ ਵਾਰ ਬਾਬਾ ਬੁੱਲ੍ਹੇ ਸ਼ਾਹ ਜੀ ਲਾਹੌਰ ਦੇ ਬਾਜ਼ਾਰ ਵਿੱਚ ਗਏ, ਜਿੱਥੇ ਉਹਨਾਂ ਨੇ ਇੱਕ ਸੋਹਣੀ ਮੁਟਿਆਰ ਦੇਖੀ ਜੋ ਤਖਤਪੋਸ਼ ਤੇ ਬੈਠ ਕੇ ਦੁੱਧ ਦੀਆਂ ਬਾਲਟੀਆਂ ਲਈ ਬੈਠੀ ਹੈ ਤੇ ਉਹ ਗਾਹਕ ਕੋਲੋਂ ਪੈਸੇ ਫੜਦੀ ਹੈ, ਗੱਲੇ ਵਿੱਚ ਗਿਣ ਕੇ ਰੱਖ ਲੈਂਦੀ ਹੈ ਤੇ ਮਿਣ ਕੇ ਦੁੱਧ ਪਾ ਦਿੰਦੀ ਹੈ। ਅਸੂਲ ਦੀ ਪਾਲਣਾ ਕਰ ਰਹੀ ਸੀ, ਪਰ ਅਚਾਨਕ ਇੱਕ ਸੋਹਣਾ ਸੁਨੱਖਾ ਗੱਭਰੂ ਆਇਆ। ਉਹਨੇ ਕੁਝ ਪੈਸੇ ਉਸ ਗਵਾਲਣ ਦੇ ਹੱਥ ਤੇ ਰੱਖੇ ਤੇ ਮੁਟਿਆਰ ਨੇ ਪੈਸੇ ਬਿਨਾਂ ਗਿਣੇ ਗੱਲੇ 'ਚ ਪਾਏ ਤੇ ਉਹਦੇ ਵੱਲ ਵੇਖਦੀ ਵੇਖਦੀ ਨੇ ਬਾਲਟੀ ਨੂੰ ਨੱਕੋ ਨੱਕ ਭਰਤਾ। ਇਹ ਚੀਜ਼ ਨੂੰ ਦੇਖ ਕੇ ਬਾਬਾ ਬੁੱਲ੍ਹੇ ਸ਼ਾਹ ਜੀ ਬਹੁਤ ਹੈਰਾਨ ਹੋਏ ਤੇ ਉਹਨਾਂ ਨੇ ਇਹ ਗੱਲ ਜਾਣਨੀ ਉਹਨਾਂ ਨੇ ਪੁੱਛਿਆ ਵੀ ਤੂੰ ਇੰਨਾ ਗਿਣ ਮਿਣ ਕੇ ਤੋਲ ਕੇ ਸਾਰਾ ਕੁਝ ਕਰ ਰਹੀ ਹੈ, ਪੈਸੇ ਗਿਣ ਕੇ ਪਾ ਰਹੀ ਹੈ, ਪਰ ਇਸ ਗੱਭਰੂ ਵਾਰੀ ਤੂੰ ਬਾਲਟੀ ਵੀ ਨੱਕੋ ਨੱਕ ਭਰਤੀ ਤੇ ਪੈਸੇ ਵੀ ਕੁਝ ਖਾਸ ਨਹੀਂ ਲਿੱਤੇ। ਤਾਂ ਮੁਟਿਆਰ ਬੋਲੀ, ਰੱਬ ਦਿਆ ਫਕੀਰ ਬੰਦਿਆ, ਕਹਿੰਦੀ, ਜਿੱਥੇ ਇਸ਼ਕ ਮੁਹੱਬਤਾਂ ਉੱਥੇ ਲੇਖੇ ਜੋਖੇ ਕਾਹਦੇ। ਤਾਂ ਇਹ ਗੱਲ ਸੁਣ ਕੇ ਬਾਬੇ ਬੁੱਲ੍ਹੇ ਸ਼ਾਹ ਨੂੰ ਬਹੁਤ ਧੱਕਾ ਲੱਗਿਆ ਤੇ ਉਹ ਆਪਣੇ ਮਨ 'ਚ ਵਿਚਾਰਨ ਲੱਗੇ, ਕਹਿੰਦੇ ਇੱਕ ਸਧਾਰਨ ਇਸਤਰੀ ਜੋ ਇੱਕ ਸਧਾਰਨ ਪੁਰਸ਼ ਨੂੰ ਪਿਆਰ ਕਰ ਰਹੀ ਹੈ, ਉਹ ਤੇ ਉਹਦਾ ਕੋਈ ਲੇਖਾ ਜੋਖਾ ਨਹੀਂ ਕਰਦੀ। ਕਹਿੰਦੇ ਤੂੰ ਬੁੱਲ੍ਹਿਆ ਜੋ ਕੁੱਲ ਕਾਇਨਾਤ ਦਾ ਮਾਲਕ ਹੈ, ਉਹਨੂੰ ਤੂੰ ਪਿਆਰ ਕਰਦਾ ਹੈ ਤੇ ਉਹਦੇ ਨਾਂ ਦੀ ਮਾਲਾ ਵੀ ਗਿਣ ਮਿਣ ਕੇ ਫੇਰ ਰਿਹਾ। ਤੇ ਬੁੱਲ੍ਹੇ ਸ਼ਾਹ ਨੇ ਇਹ ਵਾਕਿਆ ਨੂੰ ਦੇਖ ਕੇ ਮਾਲਾ ਵਗਾ ਕੇ ਮਾਰੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਉਮਰ ਰੱਬ ਦਾ ਨਾਂ ਲਿਆ, ਪਰ ਇਹਦਾ ਕੋਈ ਲੇਖਾ ਜੋਖਾ ਨਹੀਂ ਰੱਖਿਆ। ਤੇ ਉਹਨਾਂ ਨੇ ਇਹ ਵਾਕਿਆ ਨੂੰ ਦੇਖ ਕੇ ਇਹ ਚਾਰ ਸਤਰਾਂ ਵੀ ਲਿਖੀਆਂ। ਕਹਿੰਦੇ, ਮਾਲਾ ਫਿਰੀ ਪਰ ਦਿਲ ਨਾ ਫਿਰਿਆ, ਕੀ ਲੈਣਾ ਮਾਲਾ ਫੜ ਕੇ। ਬੁੱਲ੍ਹੇਸ਼ਾਹ ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ।